ਇਸ ਵੇਲੇ ਦੀ ਵੱਡੀ ਖਬਰ ਪੰਜਾਬੀ ਅਦਾਕਾਰਾ Tania ਦੇ ਪਿਤਾ ਅਨਿਲ ਕੰਬੋਜ ਨੂੰ ਲੈ ਕੇ ਆ ਰਹੀ ਹੈ। ਦੱਸ ਦਈਏ ਕਿ ਬੀਤੇ ਦਿਨੀ ਮੋਗਾ ਦੇ ਵਿੱਚ ਅਨਿਲ ਕੰਬੋਜ ਨੂੰ ਗੋਲੀਆਂ ਮਾਰੀਆਂ ਗਈਆਂ ਸਨ। ਇਸ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਆਇਆ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਇੱਕ ਔਰਤ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਮਹਿਲਾ ਦਾ ਨਾਮ ਪਵਨਦੀਪ ਕੌਰ ਦੱਸਿਆ ਜਾ ਰਿਹਾ ਹੈ ਤੇ ਪੁਲਿਸ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਉਸ ਦੀ ਗ੍ਰਿਫਤਾਰੀ ਨੂੰ ਅੰਜਾਮ ਦਿੱਤਾ ਗਿਆ। ਦੱਸ ਦਈਏ ਕਿ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ, ਦੋਸ਼ੀ ਔਰਤ ਪਵਨਦੀਪ ਕੌਰ ਨੇ ਗੋਲੀ ਚਲਾਉਣ ਵਾਲੇ ਇੱਕ ਦੋਸ਼ੀ ਨੂੰ ਪਨਾਹ ਦਿੱਤੀ ਸੀ। ਪੁਲਿਸ ਪਹਿਲਾਂ ਹੀ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਚੁੱਕੀ ਹੈ, ਜਿਨ੍ਹਾਂ ਨੇ ਚਾਰ ਜੁਲਾਈ ਨੂੰ ਮੋਗਾ ਦੇ ਕੋਟ ਈਸੇ ਖਾਂ ਦੇ ਡਾਕਟਰ ਅਨਿਲ ਕੰਬੋਜ ਤੇ ਗੋਲੀਆਂ ਚਲਾਈਆਂ ਸਨ। ਅਗਲੀ ਜਾਂਚ ਵਿੱਚ ਮੋਗਾ ਪੁਲਿਸ ਨੂੰ ਹੋਰ ਸਫਲਤਾ ਉਸ ਵੇਲੇ ਮਿਲੀ ਜਦੋਂ ਮੋਗਾ ਪੁਲਿਸ ਨੇ ਇਸ ਮਾਮਲੇ ਵਿੱਚ ਇੱਕ ਔਰਤ ਪਵਨਦੀਪ ਕੌਰ ਨੂੰ ਗ੍ਰਿਫਤਾਰ ਕੀਤਾ। ਪਵਨਦੀਪ ਕੌਰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਰਹਿਣ ਵਾਲੀ ਹੈ। ਐਸਪੀਡੀ ਬਾਲ ਕ੍ਰਿਸ਼ਨ ਨੇ ਦੱਸਿਆ ਕਿ ਇਸ ਮਾਮਲੇ ਦੀ ਬਹੁਤ ਗੰਭੀਰਤਾ ਦੇ ਨਾਲ ਜਾਂਚ ਚੱਲ ਰਹੀ ਹੈ। ਔਰਤ ਪਵਨਦੀਪ ਕੌਰ ਨੇ ਮੁਲਜ਼ਮ ਗੁਰਮਨਦੀਪ ਨੂੰ ਪਨਾਹ ਦਿੱਤੀ ਸੀ। ਪੁਲਿਸ ਨੇ ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ ਤੇ ਹੁਣ ਉਸ ਤੋਂ ਵੀ ਜਾਂਚ ਕੀਤੀ ਜਾ ਰਹੀ ਹੈ ਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਪੂਰੇ ਗਿਰੋਹ ਦਾ ਪਤਾ ਲਗਾਏਗੀ ਕਿ ਆਖਿਰ ਕੌਣ ਨੇ, ਕਿਉਂ ਉਹਨਾਂ ਵੱਲੋਂ ਡਾਕਟਰ ਕੰਬੋਜ ਨੂੰ ਨਿਸ਼ਾਨਾ ਬਣਾਇਆ ਗਿਆ, ਕੀ ਇਸ ਦਾ ਐਂਟਰਟੇਨਮੈਂਟ ਇੰਡਸਟਰੀ ਦੇ ਨਾਲ ਕੋਈ ਤਾਲੁਕ ਹੈ ਜਾਂ ਫਿਰ ਜੋ ਗੈਂਗਸਟਰ ਨੇ ਉਹ ਇਸ ਘਟਨਾ ਦੇ ਪਿੱਛੇ ਜ਼ਿੰਮੇਵਾਰ ਨੇ। ਤਾਂ ਪੂਰੇ ਗਿਰੋਹ ਬਾਰੇ ਜਾਣਕਾਰੀ ਹਾਸਲ ਕੀਤੀ ਜਾਵੇਗੀ। ਹੋਰ ਕੀ ਕੁਝ ਕਹਿਣਾ ਸੀ ਪੁਲਿਸ ਦਾ ਇਸ ਪੂਰੇ ਮਾਮਲੇ ਬਾਰੇ, ਆਓ ਦੇਖਦੇ ਹਾਂ।
ਬੀਤੀ ਚਾਰ ਤਰੀਕ ਨੂੰ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀ ਜਾਂ ਟਾਊਨ ਕੋਟ ਈਸੇ ਖਾਂ ਵਿੱਚ, ਜਿਸ ਵਿੱਚ ਡਾਕਟਰ ਅਨਿਲ ਕੰਬੋਜ ਦੇ ਵਿੱਚ ਤੇ ਸ਼ੂਟਿੰਗ ਹੋਈ ਸੀ। ਉਹਨਾਂ ਦੇ ਇੱਕ ਇੰਜਰੀ ਹੋਈ ਹੈਗੀ ਹੈ, ਜਿਹੜੇ ਹਜੇ ਵੀ ਹਸਪੀਟਲ ਵਿੱਚ ਆਈਸੀਯੂ 'ਚ ਹੈਗੇ ਨੇ। ਉਸ ਦੀ ਇਨਵੈਸਟੀਗੇਸ਼ਨ ਤਹਿਤ ਅਸੀਂ ਪਹਿਲਾਂ ਹੀ ਇੱਕ ਐਫ ਆਈ ਆਰ ਨੰਬਰ ਇੱਕ ਸੌ ਤੇਈ ਜਿਹੜੀ ਰਜਿਸਟਰਡ ਕੀਤੀ ਸੀ। ਉਸ ਵਿੱਚ ਅਸੀਂ ਤਿੰਨ ਜਿਹੜੇ ਹੈਗੇ ਸੀ ਮੇਨ ਸ਼ੂਟਰ ਜਾਂ ਜਿਨ੍ਹਾਂ ਨੇ ਉਹਨਾਂ ਨੂੰ ਹੈਲਪ ਕੀਤੀ ਸੀ, ਉਹਨਾਂ ਨੂੰ ਅਰੈਸਟ ਕਰ ਲਿੱਤਾ ਗਿਆ ਸੀ। ਤੇ ਉਸ ਦੀ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਜੇ ਜਿਹੜਾ ਮੇਨ ਸ਼ੂਟਰ ਸੀ ਗੁਰਮਨਦੀਪ, ਇਹਦੇ ਵਿੱਚ ਉਸ ਨੂੰ ਇੱਕ ਲੜਕੀ ਜਿਹੜੀ ਹੈਗੀ ਆ ਉਸਨੇ ਪਨਾਹ ਦਿੱਤੀ ਸੀ, ਜੋ ਅ, ਪਿੰਡ ਸੌਂਦਾ, ਥਾਣਾ ਸਰਹੰਦ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਉੱਥੋਂ ਦੀ ਰਹਿਣ ਵਾਲੀ ਹੈ ਤੇ ਉਹ ਅੱਜ ਵੀ ਜਿਹੜੀ ਹੈਗੀ ਹੈ ਇੱਥੇ ਅ, ਕੋਟ ਈਸੇ ਖਾਂ ਸ਼ਹਿਰ ਵਿੱਚ ਆਈ ਹੋਈ ਹੈਗੀ ਹੈ। ਤੇ ਉਸ ਦੇ ਤਹਿਤ ਹੀ ਅਸੀਂ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਅਸੀਂ F I R number ਇੱਕ ਸੌ ਛੱਬੀ under section ਦੋ ਸੌ ਉਨੰਚਾਸ B N S registered ਕੀਤਾ ਤੇ ਜਿਹੜੀ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਉਸ ਨੂੰ ਕੁੜੀ ਨੂੰ ਅਰੈਸਟ ਕਰ ਦਿੱਤਾ ਗਿਆ।
ਕੀ ਲੱਗਦੀ ਹੈ ਰਿਲੇਸ਼ਨ?
ਇਹ ਗੁਰਮਨਦੀਪ ਜਿਹੜੀ ਹੈਗੀ ਹੈ, ਇਹ ਜਿਹੜੀ ਉਹਦੀ ਗੁਰ ਸੌਰੀ ਜਿਹੜੀ ਪਵਨ ਕੁੜੀ ਹੈਗੀ ਹੈ, ਇਹ ਉਹਦੀ ਆਪਣੀ ਅ, ਗੁਰਮਨਦੀਪ ਦੀ ਫਰੈਂਡ ਹੈਗੀ ਹੈ ਤੇ ਜਿਹੜੀ ਇਹ ਉਹਨੂੰ ਜਾਣਦੀ ਸੀ। ਇਹ ਫਤਿਹਗੜ੍ਹ ਸਾਹਿਬ ਦੀ ਰਹਿਣ ਵਾਲੀ। ਏਜ ਇਹਦੀ ਤਕਰੀਬਨ ਇਹ ਵੀਹ ਚ ਹੈਗੀ ਹੈ, ਵੀਹ, ਵੀਹ, ਤੇਈ, ਚੌਵੀ ਹੈਗੀ ਹੈ। ਇਹ ਹਜੇ ਜੁਡੀਸ਼ੀਅਲ ਰਿਮਾਂਡ ਤੇ ਹੈਗੀ। ਹਾਂਜੀ, ਹਜੇ ਅਸੀਂ ਇਹਨੂੰ ਪੁਲਿਸ ਰਿਮਾਂਡ ਤੇ ਲੈ ਕੇ ਆਵਾਂਗੇ ਉਹਨਾਂ ਨੂੰ ਤੇ ਜਿਹੜੀ ਫਰਦਰ ਜਿਹੜੀ ਇਹਦੀ ਇਨਵੈਸਟੀਗੇਸ਼ਨ ਹੈ, ਕਿਉਂ ਆਈ ਸੀ ਇੱਥੇ ਜਾਂ ਉਹ ਕਿਉਂ ਉਹ ਕੀ ਇਹਨਾਂ ਦਾ ਮੇਨ ਮੰਤਵ ਸੀ, ਉਹ ਅਸੀਂ ਸਾਰਾ ਇਨਵੈਸਟੀਗੇਟ ਕਰਾਂਗੇ।
ਸਰ, ਬੜੇ
ਪਵਨਦੀਪ ਦੀ ਬੈਕਗ੍ਰਾਉਂਡ ਕੀ ਹੈ ਜੀ?
ਹਾਂਜੀ, ਇਹ ਇੱਕ ਜੋ ਸਾਨੂੰ ਪਤਾ ਲੱਗਿਆ ਇੱਕ ਐਮਐਸਸੀ ਸਟੂਡੈਂਟ ਹੈਗੀ। ਨਹੀਂ, ਜੋ ਇਹ ਹੈਗਾ ਸੀ, ਇਹ ਹਜੇ ਤੱਕ ਅਸੀਂ ਇਨਵੈਸਟੀਗੇਸ਼ਨ 'ਚ ਪਤਾ ਕਰਦੇ ਪਏ ਹਾਂ ਕਿ ਇਹਨੇ ਕਿੱਥੇ ਕਿੱਥੇ ਗਏ ਹੈਗੇ ਸੀ, ਬਟ ਇਹ ਇੰਨਾ ਜ਼ਰੂਰ ਪਤਾ ਲੱਗਿਆ ਆਫਟਰ ਦਾ ਇਨਸੀਡੈਂਟ ਜਿਹੜਾ ਗੁਰਮਨਦੀਪ ਸੀ, ਇਹ ਇਸ ਜੋ ਲੜਕੀ ਹੈਗੀ ਹੈ, ਇਸ ਕੋਲ ਚਲਾ ਗਿਆ ਸੀ। ਦੋਸ਼ੀ ਇਹ ਹੈ ਗੁਰਮਨਦੀਪ ਇਹਦੇ ਕੋਲ ਚਲਾ ਗਿਆ ਸੀ, ਇਹਨੇ ਲੁਕੋ ਲਿਆ ਸੀ ਉਹ ਇਮੀਡੀਏਟ ਆਫਟਰ ਇਨਸੀਡੈਂਟ। ਅਸੀਂ ਹਜੇ ਇਹਨੂੰ ਅਰੈਸਟ ਕੀਤਾ ਹੈਗਾ। ਇਹ ਹਜੇ ਅਸੀਂ ਪੁੱਛਾਂਗੇ ਕਿਸ ਮੰਤਵ ਨਾਲ ਇਹ ਉਹਨੂੰ ਨਾਮ ਦਿੱਤੀ ਸੀ, ਕੀ ਇਹਦਾ ਮੇਨ ਉਹਦੀ ਕੋਈ ਐਂਗਲ ਸੀ, ਕਦੋਂ ਤੋਂ ਜਾਣਦੀ ਹੈ, ਸਾਰਾ ਹਜੇ ਅਸੀਂ ਇਹਨੂੰ ਪੁੱਛਗਿੱਛ ਕਰਕੇ ਅਸੀਂ ਇਨਵੈਸਟੀਗੇਸ਼ਨ 'ਚ ਲੈ ਕੇ ਆਵਾਂਗੇ।
ਤੇ ਐਮਐਸਸੀ ਸਟੂਡੈਂਟ ਸਰਹੰਦ ਦੀ ਹੈ ਕਿ ਇੱਧਰ ਇੱਥੋਂ?
ਪਰ ਨਹੀਂ, ਇੱਧਰ ਦੀ ਨਹੀਂ, ਉੱਧਰ ਦੀ, ਅ, ਪਟਿਆਲਾ ਸਾਈਡ ਦੀ ਇੱਥੋਂ।
ਸਰ, ਕੋਈ ਰਿਕਵਰੀ ਵਗੈਰਾ ਵੀ ਹੋਈ ਇਹਦੇ ਕੋਲ ਕੋਈ?
ਨਹੀਂ, ਹਜੇ ਤੱਕ ਅਸੀਂ ਰਿਕਵਰੀ ਨਹੀਂ ਹੋਈ ਹੈਗੀ, ਹਜੇ ਇਹਨੂੰ ਅਰੈਸਟ ਕੀਤਾ ਗਿਆ ਹੈ।